ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਪਿਆਰਿਓ, ਅੱਜ ਦੇ ਇਤਿਹਾਸ ਦੇ ਵਿੱਚ ਆਪਾਂ ਗੱਲ ਕਰਾਂਗੇ ਦੀਵਾਨ ਟੋਡਰ ਮੱਲ ਜੀ ਦੀ ਕਿ ਸਿੱਖ ਧਰਮ ਦੇ ਵਿੱਚ ਦੀਵਾਨ ਟੋਡਰ ਮੱਲ ਜੀ ਦੀ ਕਿੰਨੀ ਵੱਡੀ ਕੁਰਬਾਨੀ ਹੈ, ਕਿਸ ਤਰ੍ਹਾਂ ਉਹਨਾਂ ਨੇ ਛੋਟੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਜੀ ਦਾ ਅੰਤਮ ਸੰਸਕਾਰ ਕਰਕੇ ਖੜ੍ਹਵੇਂ ਰੂਪ ਦੇ ਵਿੱਚ ਮੋਹਰਾਂ ਚਿਣ ਕੇ ਦੁਨੀਆ ਦੀ ਸਭ ਤੋਂ ਮਹਿੰਗੀ ਜ਼ਮੀਨ ਖਰੀਦ ਕੇ ਕੀਤਾ। ਸੋ ਇਹ ਤਾਂ ਆਪਾਂ ਸਾਰੇ ਸਿੱਖ ਵੀਰ ਜਾਣਦੇ ਹੋਵਾਂਗੇ ਕਿ ਦੀਵਾਨ ਟੋਡਰ ਮੱਲ ਜੀ ਨੇ ਉਹਨਾਂ ਦਾ ਸੰਸਕਾਰ ਕੀਤਾ ਸੀ, ਕਿਵੇਂ ਕੀਤਾ ਸੀ, ਕਿੱਥੇ ਕੀਤਾ ਸੀ। ਸੋ ਜਾਣਨ ਵਾਲੀ ਗੱਲ ਇਹ ਹੈ ਕਿ ਆਪਾਂ ਇਹ ਇਤਿਹਾਸ ਬਾਰੇ ਜਾਣਾਂਗੇ ਕਿ ਦੀਵਾਨ ਟੋਡਰ ਮੱਲ ਜੀ ਇੰਨਾ ਅਮੀਰ ਕਿਵੇਂ ਹੋਇਆ, ਉਹਨਾਂ ਕੋਲ ਇੰਨਾ ਪੈਸਾ ਕਿੱਥੋਂ ਆਇਆ, ਇਹ ਸਭ ਕਿਰਪਾ ਕਿਸ ਤਰ੍ਹਾਂ ਹੋਈ। ਸੋ ਇਹਦੇ ਪਿਛੋਕੜ ਬਾਰੇ ਆਪਾਂ ਸਾਰੀ ਜਾਣਕਾਰੀ ਅੱਜ ਸੰਗਤ ਦੇ ਨਾਲ ਇਸ ਇਤਿਹਾਸ ਦੇ ਜ਼ਰੀਏ ਸਾਂਝੀ ਕਰਾਂਗੇ। ਸੋ ਕਿਰਪਾ ਕਰਕੇ 5-7 ਮਿੰਟ ਦਾ ਸਮਾਂ ਕੱਢ ਕੇ ਵੀਡੀਓ ਜ਼ਰੂਰ ਸੁਣਨਾ ਜੀ, ਅੱਗੇ ਦੇ ਅੱਗੇ ਸ਼ੇਅਰ ਜ਼ਰੂਰ ਕਰਨਾ ਤਾਂ ਜੋ ਕਿ ਜਿਨ੍ਹਾਂ ਸੰਗਤਾਂ ਨੂੰ ਨਹੀਂ ਪਤਾ ਇਸ ਦੇ ਇਤਿਹਾਸ ਬਾਰੇ ਤਾਂ ਉਹ ਵੀ ਜਾਣ ਸਕਣ। ਸੋ ਆਪਾਂ ਗੱਲਬਾਤ ਸ਼ੁਰੂ ਕਰਦੇ ਹਾਂ ਦੀਵਾਨ ਟੋਡਰ ਮੱਲ ਜੀ ਦਾ ਇਤਿਹਾਸ ਕਿ ਇਹ ਇੰਨਾ ਅਮੀਰ ਕਿਵੇਂ ਹੋਇਆ। ਸੋ ਜਿਵੇਂ ਤਸਵੀਰਾਂ ਦੇ ਵਿੱਚ ਦਿਖਾਇਆ ਜਾਂਦਾ ਕਿ ਇੱਕ ਪੋਟਲੀ ਲੈ ਕੇ ਉਹ ਮੋਹਰਾਂ ਚਿਣ ਰਹੇ ਨੇ ਤੇ ਅੰਤਮ ਸੰਸਕਾਰ ਕਰ ਰਹੇ ਨੇ। ਸੋ ਇੱਕ ਪੋਟਲੀ ਦੇ ਨਾਲ ਤਾਂ ਵੀਰੋ ਦੇਖੋ ਇੰਨੀ ਜਗ੍ਹਾ ਕਵਰ ਨਹੀਂ ਹੋ ਸਕਦੀ। ਇੰਨੀ ਜਗ੍ਹਾ ਕਵਰ ਕਰਨ ਦੇ ਲਈ ਧਨ ਦੇ ਗੱਟੇ ਲੱਦ ਕੇ ਘੱਟੋ ਘੱਟ ਗੱਡਾ ਭਰ ਕੇ ਲਿਆਉਣਾ ਪਿਆ ਹੋਵੇਗਾ, ਜਿਸ ਦੇ ਕਾਰਨ ਇੰਨੀ ਜਗ੍ਹਾ ਦੇ ਵਿੱਚ ਮੋਹਰਾਂ ਖੜ੍ਹਵੇਂ ਰੂਪ ਦੇ ਵਿੱਚ ਵਿਛਾ ਕੇ ਫਿਰ ਸੰਸਕਾਰ ਕੀਤਾ ਗਿਆ ਹੋਵੇਗਾ। ਇਤਿਹਾਸ ਕੀ ਹੈ? ਜਦੋਂ ਚੌਥੇ ਗੁਰੂ ਰਾਮਦਾਸ ਜੀ ਸ਼ਰਨ ਦੇ ਵਿੱਚ ਇੱਕ ਜਥਾ ਉਹਨਾਂ ਦਾ ਦਰਸ਼ਨ ਕਰਨ ਦੇ ਵਾਸਤੇ ਆਇਆ ਤਾਂ ਵੀਰੋ ਉਸ ਜਥੇ ਦੇ ਵਿੱਚ ਇੱਕ ਬਜ਼ੁਰਗ ਸੀ ਜਿਨ੍ਹਾਂ ਦਾ ਪਿੰਡ ਮਾਲਵੇ ਦੀ ਧਰਤੀ ਤੋਂ ਪਿੰਡ ਆਲੋਵਾਲ ਤਹਿਸੀਲ ਭਵਾਨੀਗੜ੍ਹ ਤੋਂ ਸੰਗਤ ਦਾ ਇੱਕ ਜਥਾ ਗੁਰੂ ਰਾਮਦਾਸ ਜੀ ਦੇ ਦਰਸ਼ਨ ਲਈ ਆਇਆ ਸੀ। ਵੀਰੋ ਉਸ ਜਥੇ ਦੇ ਵਿੱਚ ਇੱਕ ਬਜ਼ੁਰਗ ਸੀ ਜੋ ਉਮਰ ਦੇ ਆਖਰੀ ਪੜਾਅ 'ਤੇ ਸਨ, ਜਿਨ੍ਹਾਂ ਦੀ ਉਮਰ ਘੱਟੋ ਘੱਟ 80 ਸਾਲ ਦੇ ਕਰੀਬ ਸੀ, ਜਿਨ੍ਹਾਂ ਦੇ ਕੱਪੜੇ ਬਹੁਤ ਮੈਲੇ ਕੁਚੈਲੇ, ਪਾਟੇ ਹੋਏ, ਟਾਕੀਆਂ ਲੱਗੀਆਂ ਹੋਈਆਂ ਅਤੇ ਉਹਨਾਂ ਦੀ ਬਹੁਤ ਹਾਲਤ ਜੋ ਖਸਤਾ ਸੀ। ਉਹ ਉੱਥੇ ਗੁਰੂ ਜੀ ਦੇ ਦਰਸ਼ਨਾਂ ਲਈ ਪਹੁੰਚੇ ਤਾਂ ਉਹ ਬਜ਼ੁਰਗ ਲਾਈਨ ਦੇ ਵਿੱਚ ਲੱਗ ਗਏ। ਗੁਰੂ ਜੀ ਨੂੰ ਮਿਲਣ ਵਾਲੀਆਂ ਸੰਗਤਾਂ ਦੀ ਭੀੜ ਬਹੁਤ ਜ਼ਿਆਦਾ ਸੀ, ਤਾਂ ਉਹ ਬਜ਼ੁਰਗ ਲਾਈਨ ਦੇ ਵਿੱਚ ਲੱਗੇ ਹੋਏ ਇੰਤਜ਼ਾਰ ਕਰਦੇ ਰਹੇ ਵਾਰੀ ਆਉਣ ਦਾ ਕਿ ਕਦੋਂ ਗੁਰੂ ਜੀ ਨਾਲ ਮੇਰੀ ਵਾਰੀ ਆਵੇ, ਮੈਂ ਉਹਨਾਂ ਕੋਲ ਆਪਣੇ ਸਾਰੇ ਦੁੱਖ ਦੱਸਾਂ। ਇੱਕ ਇੱਕ ਕਰਕੇ ਜਿਵੇਂ ਜਿਵੇਂ ਉਹ ਆਪਣੀਆਂ ਮੰਗਾਂ ਆਪਣੇ ਮਨ ਦੇ ਵਿੱਚ ਧਾਰਦੇ ਗਏ, ਉਹਨਾਂ ਦੀਆਂ ਸਾਰੀਆਂ ਇੱਛਾਵਾਂ ਪੂਰਨ ਹੁੰਦੀਆਂ ਗਈਆਂ। ਜਦੋਂ ਤੱਕ ਉਹਨਾਂ ਦੀ ਵਾਰੀ ਆਈ, ਉਹ ਗੁਰੂ ਰਾਮਦਾਸ ਜੀ ਦੇ ਨੇੜੇ ਪਹੁੰਚੇ ਤਾਂ ਗੁਰੂ ਰਾਮਦਾਸ ਜੀ ਨੇ ਉਹਨਾਂ ਨੂੰ ਪੁੱਛਿਆ ਕਿ ਬਜ਼ੁਰਗੋ, ਬੋਲੋ ਤੁਹਾਨੂੰ ਕੀ ਚਾਹੀਦਾ?
ਉਹਨਾਂ ਨੇ ਕਿਹਾ ਕਿ ਗੁਰੂ ਜੀ, ਮੇਰੀ ਕੋਈ ਇੱਛਾ ਬਾਕੀ ਨਹੀਂ ਰਹੀ, ਮੇਰੇ ਕੋਲ ਮੰਗਣ ਲਈ ਕੁਛ ਨਹੀਂ ਰਿਹਾ, ਜੋ ਕੁਛ ਵੀ ਮੈਂ ਮਨ ਦੇ ਵਿੱਚ ਸੋਚਿਆ ਉਹ ਮੈਨੂੰ ਮਿਲ ਗਿਆ, ਮੈਨੂੰ ਹੋਰ ਕੁਛ ਨਹੀਂ ਚਾਹੀਦਾ। ਤਾਂ ਦੂਸਰੀ ਵਾਰ ਫਿਰ ਗੁਰੂ ਰਾਮਦਾਸ ਜੀ ਨੇ ਪੁੱਛਿਆ ਕਿ ਬਜ਼ੁਰਗੋ, ਤੁਸੀਂ ਐਡੀ ਦੂਰੋਂ ਚੱਲ ਕੇ ਆਏ ਹੋ, ਤੁਹਾਡੀ ਹਾਲਤ ਬਹੁਤ ਖਸਤਾ ਏ, ਤਾਂ ਤੁਸੀਂ ਕੁਛ ਮੰਗਣ ਲਈ ਆਏ ਹੋਵੋਗੇ, ਮੰਗੋ ਤੁਹਾਨੂੰ ਕੀ ਚਾਹੀਦਾ। ਤਾਂ ਬਜ਼ੁਰਗ ਨੇ ਫਿਰ ਦੁਬਾਰੇ ਇਹੋ ਗੱਲ ਰਿਪੀਟ ਕੀਤੀ ਕਿ ਮੈਨੂੰ ਕੁਝ ਨਹੀਂ ਚਾਹੀਦਾ ਗੁਰੂ ਜੀ, ਮੈਨੂੰ ਜੋ ਵੀ ਚਾਹੀਦਾ ਸੀ ਉਹ ਮੈਨੂੰ ਮਿਲ ਚੁੱਕਿਆ ਹੈ, ਮੇਰੀ ਕੋਈ ਵੀ ਇੱਛਾ ਬਾਕੀ ਨਹੀਂ ਰਹੀ। ਤੀਸਰੀ ਵਾਰੀ ਫਿਰ ਗੁਰੂ ਰਾਮਦਾਸ ਜੀ ਨੇ ਉਹਨਾਂ ਨੂੰ ਬਚਨ ਕੀਤਾ ਕਿ ਬਜ਼ੁਰਗੋ, ਫਿਰ ਵੀ ਤੁਸੀਂ ਮੰਗੋ, ਕੁਛ ਮੰਗਣ ਆਏ ਹੋਵੋਗੇ, ਐਡੀ ਦੂਰੋਂ ਤੁਸੀਂ ਚੱਲ ਕੇ ਆਏ ਹੋ, ਬੜੀ ਹਿੰਮਤ ਕੀਤੀ ਹੈ, ਬੜੀ ਕੋਸ਼ਿਸ਼ ਕੀਤੀ ਹੈ ਮੇਰੇ ਤੱਕ ਪਹੁੰਚਣ ਦੀ, ਤੁਸੀਂ ਮੰਗੋ ਕੀ ਮੰਗਦੇ ਹੋ? ਸੰਗਤ ਵੀ ਹੈਰਾਨ ਸੀ ਕਿ ਗੁਰੂ ਰਾਮਦਾਸ ਜੀ ਵਾਰ-ਵਾਰ ਇਹਨਾਂ ਨੂੰ ਇਹ ਸਵਾਲ ਕਿਉਂ ਕਰ ਰਹੇ ਨੇ ਕਿ ਤੁਸੀਂ ਮੰਗੋ ਕੀ ਮੰਗ ਰਹੇ ਹੋ। ਤਾਂ ਉਸ ਬਜ਼ੁਰਗ ਨੇ ਕਿਹਾ ਕਿ ਗੁਰੂ ਜੀ, ਹੋਰ ਮੇਰੀ ਕੋਈ ਇੱਛਾ ਨਹੀਂ ਹੈ, ਮੇਰੀ ਇੱਛਾ ਇੱਕੋ ਹੀ ਹੈ ਕਿ ਜੇਕਰ ਤੁਸੀਂ ਮੇਰੇ ਗਰੀਬ ਦੀ ਝੌਂਪੜੀ ਦੇ ਵਿੱਚ ਆਪਣੇ ਚਰਨ ਪਾਓ ਤਾਂ ਇਸ ਤੋਂ ਵੱਡੀ ਮੇਰੇ ਲਈ ਭਾਗਾਂ ਵਾਲੀ ਗੱਲ ਹੋਰ ਕੋਈ ਨਹੀਂ ਹੋਵੇਗੀ। ਤਾਂ ਗੁਰੂ ਰਾਮਦਾਸ ਜੀ ਨੇ ਮੁਸਕਰਾਉਂਦਿਆਂ ਹੋਇਆਂ ਕਿਹਾ ਕਿ ਅਸੀਂ ਤੁਹਾਡੇ ਝੌਂਪੜੀ ਵਿੱਚ ਜ਼ਰੂਰ ਆਵਾਂਗੇ, ਅਸੀਂ ਇੱਕ ਰਾਤ ਵੀ ਰਹਿ ਕੇ ਆਵਾਂਗੇ ਅਤੇ ਤੁਹਾਡੇ ਘਰ ਦੇ ਅੰਦਰ ਅਸੀਂ ਸ਼ਬਦ ਕੀਰਤਨ ਵੀ ਕਰਕੇ ਆਵਾਂਗੇ, ਅਸੀਂ ਆਪਣੇ ਸਿੱਖਾਂ ਦੇ ਜਥੇ ਨੂੰ ਨਾਲ ਲੈ ਕੇ ਤੁਹਾਡੇ ਘਰ ਆਵਾਂਗੇ। ਤਾਂ ਉਹ ਬਜ਼ੁਰਗ ਪੁੱਛਣ ਲੱਗਿਆ ਕਿ ਗੁਰੂ ਜੀ, ਤੁਹਾਡੇ ਨਾਲ ਜੋ ਸਿੱਖ ਆਉਣਗੇ ਉਹ ਕਿੰਨੀ ਕੁ ਗਿਣਤੀ ਦੇ ਵਿੱਚ ਹੋਣਗੇ? ਤਾਂ ਗੁਰੂ ਜੀ ਕਹਿਣ ਲੱਗੇ ਕਿ ਘੱਟੋ ਘੱਟ 30-40 ਸਿੱਖਾਂ ਦਾ ਜਥਾ ਤਾਂ ਸਾਡੇ ਨਾਲ ਆਵੇਗਾ। ਤਾਂ ਉਹ ਸਿੱਖ ਪਰੇਸ਼ਾਨ ਹੋ ਗਿਆ। ਉਹਨੇ ਮਨ ਹੀ ਮਨ ਦੇ ਵਿੱਚ ਬਜ਼ੁਰਗ ਨੇ ਸੋਚਿਆ ਕਿ ਮੇਰੇ ਕੋਲ ਇੰਨਾ ਸਿੱਖਾਂ ਨੂੰ ਖਵਾਉਣ ਵਾਸਤੇ ਭੋਜਨ ਦਾ ਪ੍ਰਬੰਧ ਵੀ ਨਹੀਂ ਹੈ, ਮੈਂ ਬਹੁਤ ਗਰੀਬ ਹਾਂ। ਤਾਂ ਉਸਨੇ ਕਿਹਾ ਕਿ ਗੁਰੂ ਜੀ, ਫਿਰ ਤੁਸੀਂ ਮੇਰੇ ਘਰ ਨਾ ਹੀ ਆਓ, ਤੁਸੀਂ ਰਹਿਣ ਦਿਓ। ਗੁਰੂ ਜੀ ਨੇ ਜਦੋਂ ਸਿੱਧੇ ਸ਼ਬਦਾਂ ਦੇ ਵਿੱਚ ਬਜ਼ੁਰਗ ਦੇ ਮੂੰਹੋਂ ਇਹ ਗੱਲ ਸੁਣੀ ਤਾਂ ਉਹ ਮੁਸਕਰਾ ਪਏ ਅਤੇ ਕਹਿਣ ਲੱਗੇ, ਕੀ ਗੱਲ ਸਿੱਖਾ, ਤੂੰ ਡਰ ਗਿਆ ਏ? ਕਹਿਣ ਲੱਗਾ, ਗੁਰੂ ਜੀ, ਮੇਰੀ ਹਾਲਤ ਬਹੁਤ ਗਰੀਬ ਹੈ, ਮੈਂ ਤੁਹਾਡੇ ਇਕੱਲਿਆਂ ਦੇ ਭੋਜਨ ਦਾ ਪ੍ਰਬੰਧ ਤਾਂ ਕਰ ਸਕਦਾ, ਪਰ ਜੇਕਰ 30-40 ਬੰਦੇ ਸਿੱਖ ਤੁਹਾਡੇ ਹੋਰ ਨਾਲ ਆਉਣਗੇ ਤਾਂ ਮੈਂ ਉਹਨਾਂ ਲਈ ਖਾਣੇ ਪਾਣੀ ਦਾ ਪ੍ਰਬੰਧ ਨਹੀਂ ਕਰ ਸਕਦਾ ਅਤੇ ਰਹਿਣ ਲਈ ਵੀ ਮੇਰੇ ਕੋਲ ਕੋਈ ਜਗ੍ਹਾ ਨਹੀਂ ਹੈ, ਸਿਰਫ ਇੱਕੋ ਹੀ ਮੇਰੇ ਕੋਲ ਝੌਂਪੜੀ ਹੈ ਜਿੱਥੇ ਸਿਰਫ 2-4 ਬੰਦੇ ਬੈਠ ਸਕਦੇ ਨੇ, ਜ਼ਿਆਦਾ ਜਗ੍ਹਾ ਵੀ ਬੈਠਣ ਦੀ ਨਹੀਂ ਹੈ। ਤਾਂ ਗੁਰੂ ਜੀ ਕਹਿਣ ਲੱਗੇ ਕਿ ਕੋਈ ਗੱਲ ਨਹੀਂ, ਅਸੀਂ ਆਵਾਂਗੇ ਜ਼ਰੂਰ, ਜਦੋਂ ਅਸੀਂ ਤੁਹਾਡੇ ਘਰ ਆਵਾਂਗੇ ਉਦੋਂ ਨੂੰ ਤੁਹਾਡਾ ਘਰ ਬਹੁਤ ਵੱਡਾ ਹੋਵੇਗਾ, ਤੁਹਾਡੇ ਘਰੇ ਰਹਿਣ ਦੀ ਜਗ੍ਹਾ ਵੀ ਹੋਵੇਗੀ, ਤੁਹਾਡਾ ਬਹੁਤ ਵੱਡਾ ਮਕਾਨ ਹਵੇਲੀ ਹੋਵੇਗੀ ਅਤੇ ਤੁਸੀਂ ਬਹੁਤ ਅਮੀਰ ਹੋਵੋਗੇ। ਉਦੋਂ ਤੁਹਾਡਾ ਨਾਮ ਦੁਨੀਆ ਦੇ ਅਮੀਰਾਂ ਦੇ ਵਿੱਚ ਹੋਵੇਗਾ ਜਦੋਂ ਅਸੀਂ ਤੁਹਾਡੇ ਘਰ ਆਵਾਂਗੇ। ਅਸੀਂ ਅੱਜ ਨਹੀਂ ਆਉਂਦੇ, ਉਦੋਂ ਨੂੰ ਸ਼ਾਇਦ ਤੁਸੀਂ ਵੀ ਨਾ ਹੋਵੋ, ਅਸੀਂ ਵੀ ਨਾ ਹੋਈਏ, ਤਾਂ ਅਸੀਂ ਨੌਵੇਂ ਜਾਮੇ ਦੇ ਵਿੱਚ ਤੁਹਾਡੇ ਘਰ ਆਵਾਂਗੇ, ਚਰਨ ਪਾਵਾਂਗੇ ਅਤੇ ਤੁਹਾਨੂੰ ਮਿਲ ਕੇ ਜਾਵਾਂਗੇ। ਸੋ ਇਹ ਗੱਲ ਕਹਿ ਕੇ ਬਜ਼ੁਰਗ ਜੀ ਉੱਥੋਂ ਵਾਪਸ ਆ ਗਏ। ਸਮਾਂ ਗੁਜ਼ਰਿਆ ਵੀਰੋ, 80-85 ਸਾਲਾਂ ਦੇ ਬਾਅਦ ਜਦੋਂ ਗੁਰੂ ਤੇਗ ਬਹਾਦਰ ਜੀ ਨੇ ਇਹ ਗੱਲ ਸੋਚੀ ਕਿ ਆਪਾਂ ਉਸ ਬਜ਼ੁਰਗ ਨੂੰ ਬਚਨ ਕੀਤਾ ਸੀ ਕਿ ਉਹਨਾਂ ਦੇ ਘਰ ਆਉਣਾ, ਤਾਂ ਗੁਰੂ ਤੇਗ ਬਹਾਦਰ ਜੀ ਨੌਵੇਂ ਜਾਮੇ ਦੇ ਵਿੱਚ ਉੱਥੇ ਦੀਵਾਨ ਟੋਡਰ ਮੱਲ ਦੀ ਹਵੇਲੀ ਜਾਣ ਦਾ ਪ੍ਰੋਗਰਾਮ ਬਣਾਉਂਦੇ ਨੇ। ਤਾਂ ਵੀਰੋ, ਉਦੋਂ ਉਹ ਬਜ਼ੁਰਗ ਮਰ ਚੁੱਕਾ ਸੀ। ਜਿਹੜਾ ਦੀਵਾਨ ਟੋਡਰ ਮੱਲ ਆ, ਉਸ ਬਜ਼ੁਰਗ ਦਾ ਪੋਤਰਾ ਸੀ ਅੱਗੇ ਦੀ ਅੱਗੇ। ਸੋ ਗੁਰੂ ਜੀ ਦੇ ਹੁਕਮ ਦੇ ਅਨੁਸਾਰ, ਬਚਨਾਂ ਦੇ ਅਨੁਸਾਰ, ਗੁਰੂ ਰਾਮਦਾਸ ਜੀ ਨੇ ਜੋ ਬਚਨ ਕੀਤੇ ਸੀ ਕਿ ਤੁਹਾਡਾ ਬਹੁਤ ਵੱਡਾ ਘਰ ਹੋਵੇਗਾ, ਬਹੁਤ ਵੱਡਾ ਕਾਰੋਬਾਰ ਹੋਵੇਗਾ, ਉਸੇ ਤਰ੍ਹਾਂ ਹੀ ਉਹਨਾਂ ਦੇ ਦਿਨ ਬਦਲਦੇ ਗਏ, ਵਪਾਰ ਦੇ ਵਿੱਚ ਬਹੁਤ ਵਾਧਾ ਹੁੰਦਾ ਗਿਆ। ਜਿਸ ਸਮੇਂ ਉਹਨਾਂ ਦੀ ਹੁਣ ਕੰਡੀਸ਼ਨ ਸੀ ਵੀਰੋ, ਉਹ ਤਕਰੀਬਨ 200-400 ਕਿੱਲਾ ਜ਼ਮੀਨ, ਦੁਨੀਆ ਦੀ ਬਹੁਤ ਵੱਡੀ ਸਭ ਤੋਂ ਉਹਨਾਂ ਦੀ ਹਵੇਲੀ ਬਣੀ ਹੋਈ ਸੀ ਅਤੇ ਆਸੇ-ਪਾਸੇ ਰਾਜਾਂ ਦੇ ਵਿੱਚ ਉਹਨਾਂ ਦਾ ਕਾਰੋਬਾਰ ਚੱਲਦਾ ਸੀ। ਸੋ ਬਹੁਤ ਵੱਡਾ ਕਾਰੋਬਾਰ ਸੀ ਦੀਵਾਨ ਟੋਡਰ ਮੱਲ ਜੀ ਦਾ। ਜਦੋਂ ਉਹਨਾਂ ਨੂੰ ਖਬਰ ਮਿਲੀ ਕਿ ਗੁਰੂ ਤੇਗ ਬਹਾਦਰ ਜੀ ਸਾਡੇ ਘਰ ਮਿਲਣ ਲਈ ਆ ਰਹੇ ਨੇ, ਤਾਂ ਆਪਣੇ ਸਿਪਾਹੀਆਂ ਨੂੰ ਲੈ ਕੇ ਉਹ ਪਿੰਡ ਦੀ ਹੱਦ ਤੱਕ ਗਿਆ। ਪਿੰਡ ਦੀ ਹੱਦ ਤੋਂ ਜਾ ਕੇ ਗੁਰੂ ਜੀ ਨੂੰ ਉਹ ਮਾਨ ਸਤਿਕਾਰ ਦੇ ਨਾਲ ਆਪਣੇ ਘਰ ਲੈ ਕੇ ਆਇਆ। ਉਹਨਾਂ ਨੇ ਸ਼ਾਮ ਦਾ ਖਾਣਾ ਗੁਰੂ ਜੀ ਨੇ ਛਕਿਆ ਅਤੇ ਰਾਤ ਦੇ ਸਮੇਂ ਹਵੇਲੀ ਦੇ ਵਿੱਚ ਸ਼ਬਦ ਕੀਰਤਨ ਕੀਤਾ ਅਤੇ ਸਵੇਰ ਸਮੇਂ ਜਦੋਂ ਗੁਰੂ ਜੀ ਵਾਪਸ ਆਉਣ ਲੱਗੇ ਤਾਂ ਉਹਨਾਂ ਨੇ ਇੱਕ ਬਹੁਤ ਕੀਮਤੀ ਦੁਸ਼ਾਲਾ ਅਤੇ ਇੱਕ ਮੋਹਰਾਂ ਦਾ ਭਰਿਆ ਹੋਇਆ ਥਾਲ ਗੁਰੂ ਜੀ ਨੂੰ ਭੇਂਟ ਕੀਤਾ। ਗੁਰੂ ਜੀ ਨੇ ਦੁਸ਼ਾਲਾ ਤਾਂ ਲੈ ਲਿਆ, ਪਰ ਜੋ ਮੋਹਰਾਂ ਵਾਲਾ ਥਾਲ ਸੀ ਉਹਨੂੰ ਹੱਥ ਨਾਲ ਪਰੇ ਕਰ ਦਿੱਤਾ। ਉਹਨਾਂ ਨੇ ਕਿਹਾ ਕਿ ਦੀਵਾਨ, ਸਾਨੂੰ ਇੰਨੀਆਂ ਮੋਹਰਾਂ ਨਾਲ ਨਹੀਂ ਸਰਨਾ, ਸਾਨੂੰ ਮੋਹਰਾਂ ਹੋਰ ਚਾਹੀਦੀਆਂ ਨੇ, ਬਹੁਤ ਚਾਹੀਦੀਆਂ ਨੇ। ਤਾਂ ਉਹਨਾਂ ਨੇ ਕਿਹਾ ਕਿ ਵੀ ਸਾਡੀ ਤਿਜੋਰੀ ਦੇ ਵਿੱਚ ਇੱਕ ਥਾਲ ਹੋਰ ਭਰਿਆ ਹੋਇਆ ਮੋਹਰਾਂ ਦਾ ਪਿਆ ਹੈ, ਮੈਂ ਉਹ ਵੀ ਲਿਆ ਕੇ ਤੁਹਾਡੇ ਅੱਗੇ ਹਾਜ਼ਰ ਕਰ ਦਿੰਦਾ ਹਾਂ। ਮੈਨੂੰ ਜੋ ਕੁਛ ਵੀ ਬਖਸ਼ਿਆ ਸਭ ਤੁਹਾਡੀ ਦੇਣ ਹੈ ਗੁਰੂ ਜੀ, ਮੈਂ ਤੁਹਾਡੇ ਤੋਂ ਕੁਛ ਵੀ ਛੁਪਾ ਕੇ ਨਹੀਂ ਰੱਖਣਾ। ਸੋ ਜਿੰਨੀ ਵੀ ਚੀਜ਼ ਮੇਰੇ ਕੋਲ ਹੈ ਮੈਂ ਤੁਹਾਨੂੰ ਦੇਣ ਲਈ ਤਿਆਰ ਹਾਂ। ਤਾਂ ਗੁਰੂ ਜੀ ਨੇ ਕਿਹਾ ਕਿ ਨਹੀਂ ਦੀਵਾਨ, ਸਾਨੂੰ ਇੰਨੀਆਂ ਕੁ ਮੋਹਰਾਂ ਨਾਲ ਵੀ ਨਹੀਂ ਸਰਨਾ, ਸਾਨੂੰ ਤਾਂ ਗੱਡਾ ਭਰ ਕੇ ਮੋਹਰਾਂ ਦੀ ਲੋੜ ਹੈ। ਤਾਂ ਉਸਨੇ ਕਿਹਾ ਕਿ ਗੁਰੂ ਜੀ, ਇੰਨੀਆਂ ਮੋਹਰਾਂ ਦਾ ਪ੍ਰਬੰਧ ਹੁਣ ਤਾਂ ਮੈਂ ਨਹੀਂ ਕਰ ਸਕਦਾ, ਪਰ ਜੇ ਜੋ ਵੀ ਮੇਰੇ ਕੋਲ ਹੈ ਮੈਂ ਸਭ ਕੁਛ ਵੇਚ ਵੱਟ ਕੇ ਤੁਹਾਨੂੰ ਦੇਣ ਲਈ ਤਿਆਰ ਹਾਂ। ਤਾਂ ਗੁਰੂ ਜੀ ਨੇ ਕਿਹਾ ਕਿ ਦੀਵਾਨ, ਤੂੰ ਅੱਜ ਤੋਂ ਹੀ ਮੋਹਰਾਂ ਇਕੱਠੀਆਂ ਕਰਨੀਆਂ ਸ਼ੁਰੂ ਕਰ ਦੇ, ਜਦੋਂ ਲੋੜ ਪਵੇਗੀ ਅਸੀਂ ਉੱਥੋਂ ਗੱਡਾ ਭਰ ਕੇ ਮੋਹਰਾਂ ਦਾ ਲਵਾਂਗੇ। ਤਾਂ ਦੀਵਾਨ ਟੋਡਰ ਮੱਲ ਜੀ ਨੇ ਹੁਕਮ ਸਿਰ ਮੱਥੇ ਕਹਿ ਕੇ ਗੁਰੂ ਜੀ ਦਾ ਹੁਕਮ ਮੰਨਿਆ। ਸੋ ਗੁਰੂ ਜੀ ਉੱਥੋਂ ਚਲੇ ਗਏ। ਅੱਗੇ ਸਮਾਂ ਗੁਜ਼ਰਦਾ ਗਿਆ, ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਹੋਈ। ਵਜ਼ੀਰ ਖਾਨ ਦੀ ਕਚਹਿਰੀ ਦੇ ਵਿੱਚ ਸਾਹਿਬਜ਼ਾਦਿਆਂ ਨੂੰ ਪੇਸ਼ ਕੀਤਾ ਗਿਆ। ਪੇਸ਼ ਕਰਕੇ ਨੀਹਾਂ ਦੇ ਵਿੱਚ ਚਿਣ ਕੇ ਸਾਹਿਬਜ਼ਾਦਿਆਂ 'ਤੇ ਕਹਿਰ ਢਾਇਆ ਗਿਆ। ਬਹੁਤ ਜ਼ੁਲਮ ਹੋਇਆ, ਉਹ ਵਿਚਾਰੇ ਕੁਰਬਾਨ ਹੋ ਗਏ, ਸ਼ਹੀਦ ਹੋ ਗਏ। ਉਹਨਾਂ ਦੀਆਂ ਲਾਸ਼ਾਂ ਹੰਸਲਾ ਨਦੀ ਦੇ ਕੰਢੇ 3 ਦਿਨ ਪਈਆਂ ਰਹੀਆਂ, ਜਿੱਥੇ ਇੱਕ ਬੱਬਰ ਸ਼ੇਰ ਨੇ ਲਾਸ਼ਾਂ ਦੀ ਰਾਖੀ ਕੀਤੀ। ਉਸ ਤੋਂ ਬਾਅਦ ਦੀਵਾਨ ਟੋਡਰ ਮੱਲ ਜੀ ਨੂੰ ਜਦੋਂ ਖਬਰ ਮਿਲੀ ਕਿ ਛੋਟੇ ਸਾਹਿਬਜ਼ਾਦੇ ਸ਼ਹੀਦ ਹੋ ਗਏ ਹਨ, ਤਾਂ ਉਹ ਲੱਭਦੇ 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 ਉੱਥੇ ਉਹਨਾਂ ਨੇ ਪਹੁੰਚਣ ਦੀ ਕੋਸ਼ਿਸ਼ ਕੀਤੀ, ਪਰ ਕਿਸੇ ਵੀ ਤਰ੍ਹਾਂ ਜੋ ਵਜ਼ੀਰ ਖਾਨ ਸੀ ਉਹ ਦੀਵਾਨ ਟੋਡਰ ਮੱਲ ਦੇ ਉੱਥੇ ਜਾਣ ਲਈ ਨਾ ਮੰਨਿਆ। ਤਾਂ ਦੀਵਾਨ ਟੋਡਰ ਮੱਲ ਦੀ ਕਾਫੀ ਏਰੀਏ ਦੇ ਵਿੱਚ ਪਹੁੰਚ ਸੀ ਬਣੀ ਹੋਈ ਸੀ, ਵੱਡੇ ਵੱਡੇ ਸ਼ਾਹੂਕਾਰਾਂ ਨਾਲ, ਵੱਡੇ ਵੱਡੇ ਵਪਾਰੀਆਂ ਨਾਲ ਉਹਦੇ ਲਿੰਕ ਸੀਗੇ, ਜੋ ਕਿ ਵਜ਼ੀਰ ਖਾਨ ਤੋਂ ਵੀ ਉੱਪਰ ਅਹੁਦੇ ਦੇ ਬੰਦੇ ਸੀਗੇ। ਸੋ ਉਹਨਾਂ ਨੂੰ ਵਿੱਚ ਵਿਚਾਲੇ ਪਾ ਕੇ ਜਦੋਂ ਉਸ ਨੇ ਵਜ਼ੀਰ ਖਾਨ ਨਾਲ ਗੱਲ ਕੀਤੀ ਕਿ ਮੈਂ ਸਾਹਿਬਜ਼ਾਦਿਆਂ ਦਾ ਸੰਸਕਾਰ ਕਰਨਾ ਚਾਹੁੰਦਾ ਹਾਂ, ਤਾਂ ਵਜ਼ੀਰ ਖਾਨ ਨੇ ਨਾਂਹ ਕਰ ਦਿੱਤੀ ਕਿ ਇਹਨਾਂ ਦੀਆਂ ਲਾਸ਼ਾਂ ਨੂੰ ਕਾਂ ਕੁੱਤੇ ਖਾ ਜਾਣ, ਮੈਂ ਇਹਨਾਂ ਦੀਆਂ ਲਾਸ਼ਾਂ ਦਾ ਸੰਸਕਾਰ ਨਹੀਂ ਹੋਣ ਦੇਵਾਂਗਾ। ਤਾਂ ਫਿਰ ਦੀਵਾਨ ਟੋਡਰ ਮੱਲ ਜੀ ਨੇ ਕੋਸ਼ਿਸ਼ ਕੀਤੀ, ਹੋਰ ਉਸ ਤੋਂ ਉੱਪਰ ਦੇ ਬੰਦਿਆਂ ਤੱਕ ਪਹੁੰਚ ਕੀਤੀ, ਜਿਨ੍ਹਾਂ ਦੇ ਕਹਿਣ 'ਤੇ ਵਜ਼ੀਰ ਖਾਨ ਜਵਾਬ ਨਾ ਦੇ ਸਕਿਆ। ਉਹ ਇੱਕ ਸ਼ਰਤ 'ਤੇ ਰਾਜ਼ੀ ਹੋ ਗਿਆ ਕਿ ਮੈਂ ਸਾਹਿਬਜ਼ਾਦਿਆਂ ਦਾ ਸੰਸਕਾਰ ਕਰਨ ਲਈ ਤਿਆਰ ਹਾਂ, ਕਰਵਾਉਣ ਲਈ ਤਿਆਰ ਹਾਂ, ਪਰ ਇੱਕ ਸ਼ਰਤ 'ਤੇ ਕਿ ਦੀਵਾਨ ਟੋਡਰ ਮੱਲ ਖੜ੍ਹਵੇਂ ਰੂਪ ਦੇ ਵਿੱਚ ਮੋਹਰਾਂ ਚਿਣੇ, ਜਿਸ ਦੇ ਕਾਰਨ ਮੈਂ ਇਹਨਾਂ ਸਾਹਿਬ ਜਿੰਨੀ ਜ਼ਮੀਨ ਉਹਨੂੰ ਚਾਹੀਦੀ ਹੈ ਖੜ੍ਹਵੇਂ ਰੂਪ ਦੇ ਵਿੱਚ ਮੋਹਰਾਂ ਚਿਣ ਕੇ ਮੈਥੋਂ ਜ਼ਮੀਨ ਖਰੀਦ ਸਕਦਾ ਅਤੇ ਉਸ ਜ਼ਮੀਨ ਦੇ ਉੱਪਰ ਸਾਹਿਬਜ਼ਾਦਿਆਂ ਦਾ ਸੰਸਕਾਰ ਕਰ ਸਕਦਾ ਹੈ। ਸੋ ਇੰਨੀਆਂ ਮੋਹਰਾਂ ਉਸ ਟਾਈਮ ਟੋਡਰ ਮੱਲ ਜੀ ਕੋਲੇ ਨਹੀਂ ਸਨ। ਉਸ ਨੇ ਬਹੁਤ ਜ਼ਿਆਦਾ ਕੋਸ਼ਿਸ਼ ਕੀਤੀ, ਉਹਨਾਂ ਦੇ ਗੁਆਂਢੀ ਸੂਬਿਆਂ ਤੋਂ ਵੀ ਮਦਦ ਲਈ ਗਈ ਅਤੇ ਇਹਦੇ ਭਾਈ ਨਾਗਰ ਮੱਲ ਜੀ ਸਨ ਜੋ ਕਿ ਦੀਵਾਨ ਟੋਡਰ ਮੱਲ ਜੀ ਦੇ, ਉਹਨਾਂ ਨੇ ਵੀ ਇਹਦੇ ਵਿੱਚ ਮਦਦ ਕੀਤੀ। ਜਿੰਨੀ ਧਨ ਮਾਇਆ ਉਹਨਾਂ ਕੋਲ ਸੀ, ਸਭ ਕੁਛ ਆਪਣਾ, ਜੋ ਕਿ 200-400 ਕਿੱਲਾ ਜ਼ਮੀਨ ਇਹਨਾਂ ਕੋਲ ਬਾਗ ਲੱਗੇ ਹੋਏ ਸੀ, ਉਹ ਵੀ ਸਭ ਕੁਛ ਇਹਨੇ ਵੇਚ ਵੱਟ ਕੇ ਇੱਕਦਮ ਸਸਤਾ ਮਹਿੰਗਾ ਕਰਕੇ ਕੁਛ ਨਹੀਂ ਦੇਖਿਆ। ਸੋ ਇਹਨਾਂ ਨੇ ਓਨੀਆਂ ਮੋਹਰਾਂ ਦਾ ਪ੍ਰਬੰਧ ਕੀਤਾ। ਪ੍ਰਬੰਧ ਕਰਕੇ ਦੁਨੀਆ ਦੀ ਸਭ ਤੋਂ ਮਹਿੰਗੀ ਜ਼ਮੀਨ ਖਰੀਦ ਕੇ, ਖੜ੍ਹਵੇਂ ਰੂਪ ਦੇ ਵਿੱਚ ਮੋਹਰਾਂ ਦੇ ਨਾਲ ਖਰੀਦ ਕੇ ਸਾਹਿਬਜ਼ਾਦਿਆਂ ਦਾ ਅਤੇ ਮਾਤਾ ਗੁਜਰੀ ਦਾ ਸੰਸਕਾਰ ਕੀਤਾ ਗਿਆ। ਸੋ ਇਹ ਦੀਵਾਨ ਟੋਡਰ ਮੱਲ ਜੀ ਦੀ ਕਹਾਣੀ ਸੀ। ਵੀਰੋ ਦੇਖੋ, ਸਿੱਖ ਇਤਿਹਾਸ ਦੇ ਵਿੱਚ ਇੱਕ ਪਾਸੇ ਆਪਾਂ ਕੁਰਬਾਨੀ ਦੇਣ ਵਾਲੇ ਸਿੰਘਾਂ ਬਾਰੇ ਦੇਖੋ, ਮੋਤੀ ਰਾਮ ਮਹਿਰਾ ਜੀ ਨੇ ਸਿਰਫ ਦੁੱਧ ਪਿਲਾਉਣ ਦੇ ਬਦਲੇ ਆਪਣੇ ਸਾਰੇ ਪਰਿਵਾਰ ਨੂੰ ਕੋਹਲੂ ਦੇ ਵਿੱਚ ਪੜਵਾ ਕੇ ਮੌਤ ਦੇ ਘਾਟ ਉਤਰਵਾ ਲਿਆ। ਦੂਸਰੇ ਪਾਸੇ ਦੀਵਾਨ ਟੋਡਰ ਮੱਲ ਜੀ ਨੇ ਆਪਣੀ ਸਾਰੀ ਜ਼ਿੰਦਗੀ ਦੀ ਕਮਾਈ ਖੱਟੀ ਖਤਮ ਕਰਕੇ ਸਾਹਿਬਜ਼ਾਦਿਆਂ ਦੇ ਸੰਸਕਾਰ ਲਈ ਆਪਣੀ ਜ਼ਿੰਦਗੀ ਕੁਰਬਾਨ ਕਰ ਦਿੱਤੀ। ਅਤੇ ਸਿੱਖ ਧਰਮ ਦੇ ਵਿੱਚ ਵੀਰੋ ਜਿੰਨੀਆਂ ਵੀ ਕੁਰਬਾਨੀਆਂ ਹੋਈਆਂ ਨੇ, ਸੋ ਉਹ ਬਹੁਤ ਨਾਂ ਦੇਣ ਵਾਲੀਆਂ ਨੇ, ਜੋ ਕਿ ਜਿਨ੍ਹਾਂ ਦਾ ਦੇਣਾ ਗੁਰੂ ਗੋਬਿੰਦ ਸਿੰਘ ਜੀ ਦਾ ਕੋਈ ਨਹੀਂ ਦੇ ਸਕਦਾ। ਸੋ ਆਪਣਾ ਫਰਜ਼ ਬਣਦਾ ਹੈ ਕਿ ਆਪਣੇ ਬੱਚਿਆਂ ਨੂੰ ਇਤਿਹਾਸ ਬਾਰੇ ਜਾਣੂ ਕਰਵਾਈਏ। ਹੋ ਸਕੇ ਤਾਂ ਆਪਣੇ ਬੱਚਿਆਂ ਨੂੰ ਫਤਿਹਗੜ੍ਹ ਸਾਹਿਬ, ਸਰਹੰਦ ਜ਼ਰੂਰ ਦਿਖਾ ਕੇ ਲਿਆਓ। ਆਪਣੇ ਇਤਿਹਾਸ ਬਾਰੇ ਬੱਚਿਆਂ ਨੂੰ ਜ਼ਰੂਰ ਦੱਸੋ, ਕਿਉਂਕਿ ਆਉਣ ਵਾਲੀਆਂ ਜੋ ਆਪਣੀਆਂ ਨਸਲਾਂ ਨੇ, ਆਪਣੀਆਂ ਆਉਣ ਵਾਲੀਆਂ ਪੀੜ੍ਹੀਆਂ ਨੇ, ਉਹਨਾਂ ਨੂੰ ਇਤਿਹਾਸ ਬਾਰੇ ਪਤਾ ਲੱਗਦਾ ਰਹੂਗਾ, ਫਿਰ ਹੀ ਆਪਣਾ ਇਤਿਹਾਸ ਜਿੰਦਾ ਰਹਿ ਸਕਦਾ ਹੈ। ਜੇਕਰ ਆਪਾਂ ਬੱਚਿਆਂ ਨੂੰ ਇਤਿਹਾਸ ਬਾਰੇ ਨਹੀਂ ਦੱਸਾਂਗੇ ਤਾਂ ਇਤਿਹਾਸ ਬਾਰੇ ਬੱਚੇ ਕਿੱਥੋਂ ਜਾਣਨਗੇ? ਸੋ ਕਿਰਪਾ ਕਰਕੇ ਵੀਡੀਓ ਨੂੰ ਅੱਗੇ ਦੇ ਅੱਗੇ ਸ਼ੇਅਰ ਕਰੋ ਜੀ। ਇਹੋ ਜਿਹੀਆਂ ਇਤਿਹਾਸਕ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਬਹੁਤ ਸਰਬੱਤ ਸੰਗਤਾਂ ਬਹੁਤ ਬਹੁਤ ਧੰਨਵਾਦ। ਜੇਕਰ ਕੋਈ ਗਲਤੀ ਹੋ ਗਈ ਹੋਵੇ ਤਾਂ ਮਾਫੀ ਚਾਹੁੰਦੇ ਹਾਂ, ਸੰਗਤ ਬਖਸ਼ਣ ਯੋਗ ਹੈ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।